ਬੱਦਲ ਜਿਹਾ ਹੁੰਦਾ ਜਾਂਦਾ ਜੀ, ਕੰਮ ਹੀ ਨਾ ਖਰਾਬ ਕਰ ਦੇ। ਲਈ ਆਉਂਦੇ ਖੂੰਜੇ ਪੱਟ ਕੇ, ਏਦਾਂ ਖੂੰਜੇ ਪੱਟੇ ਜਾਣੇ ਤਾਂ ਕਿ ਟਰੈਕਟਰ ਸਿੱਧਾ ਤੁਰ ਪਵੇ। ਸੋਨੂੰ ਸੇਠ ਆ ਗਿਆ। ਹਾਂ, ਆਲੂ ਦਾ ਸਾਈਜ਼ ਨਿਕਲ ਡਿਆ ਜੀ। ਜਿਹੜਾ ਆਲੂ ਏਦਾਂ ਮਿੱਟੀ ਤੋਂ ਬਾਹਰ ਆ ਜਾਂਦਾ, ਉਹ ਹਰਾ ਹੋ ਜਾਂਦਾ ਨਾਲ ਹੀ। ਹਰਾ ਹੈ ਹੀ ਬਹੁਤ ਆ ਵਿੱਚ। ਕੁਫਰੀ ਮੋਣ ਦੀਆਂ ਵੀ ਵੇਲਾਂ ਝੁੱਲਣ ਲੱਗ ਗਈਆਂ। ਕੁਫਰੀ ਮੋਣ ਦਾ ਬੂਟਾ ਇੱਕ ਅੱਧਾ ਪੱਟ ਕੇ ਦੇਖਦੇ ਆ।
ਨਾ ਕਰੀਏ ਉਧਰਲੇ ਬੂਟੇ
ਆਹ ਦੇ ਸਾਈਜ਼ ਸਹੀ ਆ। ਉਹਦਾ ਬੂਟਾ ਹੀ ਗਲਤ ਪੱਟਿਆ ਫੇਰ, ਗਲਤ ਸਾਈਜ਼ ਵਾਲਾ। ਆ ਵੇ, ਆ ਜਮਾਂ ਓਕੇ ਆ। ਦੇ ਕਿੰਨੇ ਉੱਦਾਂ ਵੀ 10-11 ਆਲੂ ਹੈਗੇ ਇਹਦੇ ਥੱਲੇ। ਆ ਇਹਦੀ ਛਿੱਲ ਜਿਹੜੀ ਆ ਉਹ ਪੱਕ ਗਈ ਆ। ਆਹ ਕੁਫਰੀ ਮੋਣ ਦਾ ਪੱਟਿਆ ਤੇ ਆਹ ਦੇ ਇਹਦਾ ਆਹ ਪਹਿਲੀ ਵਾਰੀ ਜੀ ਛਿੱਲ ਲੱਥ ਗਈ ਆ। ਇਹਦੇ ਜਿਹੜੇ ਪੱਕੀ ਪਟਾਈ ਕਰਦੇ ਆ, ਉਹ ਸਾਰੇ ਵੀਰ ਵੇਲ ਵੱਢਦੇ ਹੀ ਵੱਢਦੇ ਆ ਪਹਿਲਾਂ। ਸਤਿ ਸ੍ਰੀ ਅਕਾਲ ਜੀ ਵੀਰ ਸਾਰਿਆਂ ਨੂੰ। ਤੇ ਦੁਪਹਿਰ ਹੋ ਗਈ। ਅੱਜ ਆਪਾਂ ਸਵੇਰ ਦੇ ਫੰਕਸ਼ਨ ਤੇ ਗਏ ਹੋਏ ਸੀ, ਹੁਣ ਆਏ ਆ ਮੋਟਰ ਤੇ। ਉਹ ਉਧਰ ਸੋਨੂ ਭਾਈ ਜਾਣ ਡੇ ਗੱਡੀ 'ਚ, ਤੇ ਨਾਲ ਹੀ ਆਪਣੇ ਸਵੇਰ ਦਾ ਗਿਆ ਹੋਇਆ। ਬਾਕੀ ਬੰਦੇ ਆਪਣੇ ਥੋੜ੍ਹੇ ਲੱਗੇ ਹੋਏ ਆ ਅੱਜ ਬੰਨੇ ਬੁੰਨੇ ਪੱਟਣ, ਬਾਕੀ ਕੱਲ੍ਹ ਨੂੰ ਡਿੱਗਰ ਚਲਾਉਣਾ ਵਾ, ਉਹ 'ਚ ਕੋਈ ਦਿੱਕਤ ਨਾ ਹੋਵੇ। ਬਾਕੀ ਕਰਦੇ ਹਾਂ ਹੁਣ ਚੈੱਕ ਅਪ ਸਾਰਾ, ਆ ਗਏ ਮੋਟਰ ਤੇ, ਤੁਹਾਨੂੰ ਵੀ ਦਿਖਾਉਣੇ ਆ। ਲਓ ਜੀ, ਬੱਦਲ ਜਿਹਾ ਹੁੰਦਾ ਜਾਂਦਾ ਜੀ, ਕੰਮ ਹੀ ਨਾ ਖਰਾਬ ਕਰ ਦੇ। ਬਾਕੀ ਕੰਮ ਆਪਾਂ ਸ਼ੁਰੂ ਕਰਤਾ। ਉਹ ਬੰਦੇ ਲੱਗੇ ਹੋਏ, ਲਈ ਆਉਂਦੇ ਖੂੰਜੇ ਪੱਟ ਕੇ, ਤਾਂ ਕਿ ਆਪਣੇ ਟਰੈਕਟਰ ਟਰੂਕਟਰਾਂ ਨੂੰ ਕੋਈ ਦਿੱਕਤ ਨਾ ਆਵੇ ਜਦੋਂ ਕੱਲ੍ਹ ਨੂੰ ਡਿੱਗਰ ਚੱਲਣਾ। ਦੇਖੋ ਹੁਣ ਕੱਲ੍ਹ ਨੂੰ ਲਾਉਣੇ ਕਿ ਪਰਸੋਂ ਨੂੰ ਹਜੇ, ਕਿਉਂਕਿ ਹਲੇ ਬਾਕੀ ਲੇਬਰ ਵੇਲਾਂ ਨੂੰ ਲੱਗੀ ਹੋਈ ਆ ਤੇ ਉਹ ਚੱਕਣਗੇ ਵੇਲਾਂ ਵੂਲਾਂ ਸਾਰੇ ਪਾਸਿਓਂ ਫੇਰ ਆ। ਇਹ ਲਈ ਆਉਂਦੇ ਆ ਅੱਜ ਆਪਦਾ ਖੂੰਜੇ ਖਾਂਜੇ ਜਿਹੇ, ਚਾਰ ਪੰਜ ਜਣੇ ਆਪਾਂ ਲਾਏ ਹੋਏ ਸੀ ਆਪਦੇ ਇੱਧਰ, ਤੇ ਬਾਕੀ ਲੇਬਰ ਜਿਹੜੀ ਆ ਉਹ ਵੇਲਾਂ ਨੂੰ ਲੱਗੀ ਹੋਈ ਆ ਦੂਜੀਆਂ ਮੋਟਰਾਂ ਤੇ। ਅੱਧੀਆਂ ਕੁ ਵੇਲਾਂ ਸਾਈਡ ਕਰਨਗੇ ਉਹ ਵੱਟਾਂ ਤੋਂ, ਫੇਰ ਹੀ ਆ, ਫੇਰ ਡਿੱਗਰ ਸੌਖੇ ਚੱਲਦੇ ਆ। ਤਾਂ ਕਰਕੇ ਜਦੋਂ ਉਹਨਾਂ ਦਾ ਕੰਪਲੀਟ ਹੋਊਗਾ, ਉਸ ਤੋਂ ਬਾਅਦ ਹੀ ਆ। ਬਾਕੀ ਚੱਲੀ ਜਾਂਦਾ ਕੰਮ। ਹਾਂ ਓਏ। ਹਾਂ।
ਹਾਂ, ਠੀਕ।
ਠੀਕ ਆ।
ਹਾਂ, ਠੀਕ ਹੈ।
ਹਾਂ, ਏਦਾਂ ਖੂੰਜੇ ਪੱਟੇ ਜਾਣੇ ਤਾਂ ਕਿ ਟਰੈਕਟਰ ਸਿੱਧਾ ਤੁਰ ਪਵੇ। ਤੇ ਬਾਕੀ ਆ ਲੱਗੇ ਹੋਏ ਆ, ਸੋਨੂੰ ਸੇਠ ਆ ਗਿਆ। ਬਾਕੀ ਇਹਨਾਂ ਦੇ ਦਿਨ ਹੋ ਗਏ ਪੂਰੇ। ਕੱਲ੍ਹ ਨੂੰ ਦੇਖੋ ਹੁਣ ਜੇ ਤਾਂ ਮੂਡ ਬਣ ਗਿਆ, ਨਹੀਂ ਤਾਂ ਪਰਸੋਂ ਤੋਂ ਪਟਾਈ ਲਾਵਾਂਗੇ ਆਪਾਂ, ਸ਼ੁਰੂ ਕਰਾਂਗੇ। ਤੇ ਹੋਏ ਸੀ ਆਪਣੇ ਬੰਦੇ ਉੱਧਰ ਦੂਜੀ ਮੋਟਰ ਤੇ, ਆਹ ਚੀਜ਼ ਕਰੀ ਜਾਂਦੇ ਵੇਲਾਂ ਦੀ। ਇੱਦਾਂ ਤਿੰਨ ਗੇੜਾਂ ਛੱਡ ਕੇ ਇੱਕ 'ਚ ਭਰੀ ਜਾਂਦੇ।
ਤੇ ਬੰਨਿਆਂ ਤੋਂ ਏਦਾਂ ਵੱਢ ਵੱਢ ਕੇ। ਤੇ ਬਾਕੀ ਆਲੂ ਦਾ ਤੁਸੀਂ ਆਹ ਸਾਈਜ਼ ਚੈੱਕ ਕਰ ਸਕਦੇ ਹੋ। ਹਾਂ, ਆਲੂ ਦਾ ਸਾਈਜ਼ ਨਿਕਲ ਡਿਆ ਜੀ। ਸਾਰਾ ਕੁਛ ਓਕੇ ਜਿਹਾ ਹੀ ਆ, ਗੋਲੀ, ਸੀਡ, ਸਾਰਾ ਕੁਛ ਓਕੇ ਆ। ਤੇ ਬਾਕੀ ਆ ਇਹਦੀ ਛਿੱਲ ਜਿਹੜੀ ਆ ਉਹ ਪੱਕ ਗਈ ਆ। ਏਦਾਂ ਤਿੰਨ ਚਾਰ ਵਾਰ ਕੀਤਾ, ਇਹਦੀ ਛਿੱਲ ਨਹੀਂ ਲੱਥੀ ਗਈ। ਜੇ ਇਹਦੀ ਛਿੱਲ ਕੱਚੀ ਹੁੰਦੀ ਤਾਂ ਉਦੋਂ ਹੀ ਛਿੱਲ ਲੱਥ ਜਾਂਦੀ ਇਹਦੀ। ਐਂ ਹੱਥ ਰਗੜੇ। ਲਓ ਜੀ, ਬਾਕੀ ਇਹਦੀਆਂ ਕੁਫਰੀ ਮੋਣ ਦੀਆਂ ਵੀ ਵੇਲਾਂ ਝੁੱਲਣ ਲੱਗ ਗਈਆਂ ਹੁਣ, ਥੋੜ੍ਹੀਆਂ ਥੋੜ੍ਹੀਆਂ ਹੋ ਗਈਆਂ, ਬਹਿਣ ਜਿਹੀਆਂ ਲੱਗ ਗਈਆਂ। ਤੇ ਇਹਦੇ ਵੀ ਥੱਲੇ ਆਲੂ ਰੈਡੀ ਆ, ਬਸ ਥੋੜ੍ਹੇ ਦਿਨਾਂ ਤੱਕ ਇਹਦੀ ਵਾਰੀ ਆ ਜਾਣੀ, ਵੱਢ ਦੇਣੀਆਂ ਵੇਲਾਂ ਇਹਦੀਆਂ ਵੀ। ਬਾਕੀ ਚੱਲੀ ਜਾਂਦਾ ਕੰਮ। ਆਹੋ, ਆਲੂ ਪਾਟਣ ਡਏ ਵਿੱਚੋਂ ਕਈ। ਬਾਕੀ ਸਾਰਾ ਓਕੇ ਆ। ਤੇ ਆਪਣਾ ਆਹ ਚੀਜ਼ਾਂ ਪੰਗੇ ਪਾਉਂਦੀਆਂ, ਜਿਹੜਾ ਆਲੂ ਏਦਾਂ ਮਿੱਟੀ ਤੋਂ ਬਾਹਰ ਆ ਜਾਂਦਾ, ਉਹ ਹਰਾ ਹੋ ਜਾਂਦਾ ਨਾਲ ਹੀ। ਹਾਂ। ਹਰੇ ਹੋਏ ਆ ਸਾਰੇ ਜਿੰਨੇ ਮਿੱਟੀ ਤੋਂ ਬਾਹਰ ਆ। ਹਰਾ ਹੈ ਹੀ ਬਹੁਤ ਆ ਵਿੱਚ। ਕੁਫਰੀ ਮੋਣ ਦਾ ਬੂਟਾ ਇੱਕ ਅੱਧਾ ਪੱਟ ਕੇ ਦੇਖਦੇ ਆਂ। ਉਹ ਡਿੱਗਣਾ ਨੀ ਗਾ, ਧਿਆਨ ਨਾਲ। ਇਹਦੇ ਥੱਲੇ ਕਿੱਡਾ ਕੁ ਸਾਈਜ਼ ਬਣ ਗਿਆ, ਕਿੰਨਾ ਕੁ ਆਲੂ ਆ, ਕਿੰਨੇ ਆ ਗਿਣ ਵੀ ਕੱਢ ਕੇ ਫੇਰ ਇਹਨਾਂ ਨੂੰ ਛੱਡ ਦਈਏ। ਇੱਧਰਲੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਹਾਂ ਤੇ ਆ ਛੋਟੇ ਛੋਟੇ। ਹਾਂ ਵੇ।
ਕੇ ਬੱਚਾ ਪਾਰਟੀ ਹੈ।
ਹਾਂ ਵੇ।
ਬਸ।
ਏਦਾਂ ਕਿੱਦਾਂ ਬਸ?
ਬਸ, ਬਸ।
ਆ ਪੰਜ, ਆਹ ਤੇ ਛੇਵਾਂ, ਆਹ ਤੇ ਸੱਤ, ਅੱਠ। ਇਹਦਾ ਸਾਈਜ਼ ਛੋਟਾ ਹਜੇ। ਲੱਗੂ ਟਾਈਮ।
ਬਾਬਾ ਨਾ, ਉਹ ਉਧਰਲੇ ਲੱਗੇ ਹੋ ਗਏ। ਨਾ ਕਰੀਏ ਉਧਰਲੇ ਬੂਟੇ।
ਆਹ ਤੇ ਸਾਈਜ਼ ਸਹੀ ਆ।
ਓਏ, ਉਧਰਲੇ ਬੂਟੇ ਨਾਲ।
ਆਹੋ, ਉਹ ਤਾਂ ਬੂਟਾ ਹੀ ਗਲਤ ਪੱਟਿਆ ਫੇਰ, ਗਲਤ ਸਾਈਜ਼ ਵਾਲਾ। ਉਹ ਸਾਈਜ਼ ਸਹੀ ਆ ਬਿਲਕੁਲ। ਨਾ ਪੱਟੀਂ ਹੁਣ। ਉਹ ਲੈ, ਆ ਵੇ, ਆ ਜਮਾਂ ਓਕੇ ਆ। ਦੇ ਕਿੰਨੇ ਉੱਦਾਂ ਵੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 10, 11 ਆਲੂ ਹੈਗੇ ਇਹਦੇ ਥੱਲੇ। ਆਹ ਵਾਲੇ ਦੇ ਥੱਲੇ ਤਾਂ ਓਕੇ ਆ। ਉਹ ਬੂਟਾ ਹੀ ਤੂੰ ਗਲਤ ਪੱਟਿਆ ਸੀ ਇਹਦਾ।
ਐਵੇਂ ਬਸ ਆ ਦੇ ਆ ਵੜ। ਆਹ ਹਲੇ ਬਾਕੀ ਛੋਟੇ ਛੋਟੇ ਜਿਹੇ ਜਿਹੜੇ ਤਿੰਨ ਚਾਰ ਹੈਗੇ ਨਾਲ। ਇੱਕ ਆਹ ਦੂਜਾ ਦੇਖੋ, ਆਪਾਂ ਕੁਫਰੀ ਮੋਹਣ ਦਾ ਪੱਟਿਆ ਤੇ ਆਹ ਦੇ ਇਹਦਾ ਆਹ ਪਹਿਲੀ ਵਾਰੀ ਜੀ ਛਿੱਲ ਲੱਥ ਗਈ ਆ। ਦੇ ਵੇਲ ਵੱਢੀ ਦਾ ਆਹ ਫਾਇਦਾ ਹੁੰਦਾ ਬਸ। ਜਿਹੜੇ ਪੱਕੀ ਪਟਾਈ ਕਰਦੇ ਆ ਤੇ ਉਹ ਸਾਰੇ ਵੀਰ ਵੇਲ ਵੱਢਦੇ ਹੀ ਵੱਢਦੇ ਆ ਪਹਿਲਾਂ, ਤੇ ਕੱਚੀ ਪਟਾਈ 'ਚ ਚੱਲ ਜਾਂਦੀ ਇਹ ਇੱਦਾਂ ਹੀ ਛਿੱਲ। ਪੱਕੀ ਜਿਹਨੇ ਕਰਨੀ ਆ ਤੇ ਇੱਦਾਂ ਹੀ ਛਿੱਲ ਲੱਥ ਜਾਂਦੀ ਇੱਕੋ ਵਾਰੀ 'ਚ, ਦੋ ਤਿੰਨ ਵਾਰ ਵੀ ਨਹੀਂ ਰਗੜਨਾ ਪੈਂਦਾ। ਲਓ ਵੀ ਮਿੱਤਰੋ, ਆ ਗਏ ਸੀ ਆਪਾਂ ਦੂਜੀ ਮੋਟਰ ਤੇ, ਤੇ ਇੱਧਰ ਸੰਗਤ ਲੱਗੀ ਹੋਈ ਲੇਬਰ ਆਪਣੀ ਸਾਰੀ ਚੱਕਣ ਵੇਲਾਂ। ਉਹਨੂੰ ਪਤਾ ਵੀਡੀਓ ਬਣਦੀ ਆ, ਤਾਂ ਇਹਨੂੰ ਵੇਖਣ ਡਿਆ। ਬਾਕੀ ਆ ਵੀ ਆਇਆ ਨਾਲ ਸੇਠ, ਪਤਾ ਨਹੀਂ ਕਿਹੜਾ ਇਹਦਾ ਸੋਨਾ ਗਵਾਚਾ, ਕਿਹੜੀਆਂ ਸੋਚਾਂ 'ਚ ਖੁੱਭਾ ਹੋਇਆ ਈ ਇਹ।
ਇੱਥੇ ਤਾਂ ਖਬਰਾਂ ਵੀ ਉਹ ਉੱਥੇ ਬੈਠੇ ਆ।
ਜਾ ਕਹਿ ਕੇ ਆਵੇ ਜਾ ਕੇ।
ਚੱਕਣੀਆਂ ਤਾਂ ਇਹਨਾਂ ਨੇ ਹੀ ਆ।
ਲਓ ਜੀ, ਤੁਰੇ ਆਉਂਦੇ ਆ ਲੇਬਰ ਆਪਣੀ ਵੇਲਾਂ ਵੂਲਾਂ ਚੱਕ ਕੇ ਉੱਧਰੋਂ। ਤੇ ਆਹ ਭਾਊ ਤੁਹਾਨੂੰ ਪਤਾ ਹੀ ਆ, ਇਹ ਫੋਨ ਤੇ ਲੱਗਾ ਰਹਿੰਦਾ ਜੀ। ਤੇ ਠੀਕ ਆ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦਾ ਵਲੌਗ ਆਪਾਂ ਖਤਮ ਕਰਦੇ ਆਂ ਇੱਥੇ ਹੀ। ਤੇ ਕੱਲ੍ਹ ਨੂੰ ਦੇਖਦੇ ਆਂ, ਜੇ ਪਟਾਈ ਸ਼ਾਮ ਨੂੰ ਸ਼ੁਰੂ ਕੀਤੀ ਮਾੜੀ ਮੋਟੀ, ਨਹੀਂ ਤਾਂ ਫਿਰ ਪਰਸੋਂ ਤੋਂ ਹੀ ਕਰਾਂਗੇ। ਹਲੇ ਵੇਲਾਂ ਚੱਕਣ ਵਾਲੀਆਂ ਇਹਨਾਂ ਦੀਆਂ ਰਹਿੰਦੀਆਂ। ਬਾਕੀ ਤੁਹਾਨੂੰ ਨਾਲ ਦੀ ਨਾਲ ਅਪਡੇਟ ਦਿੰਦੇ ਰਵਾਂਗੇ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ। ਓਕੇ ਜੀ।